ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਹਰਪਿੰਦਰ ਸਿੰਘ ਸੰਧੂ, ਹਰਿਆਵਲ ਸੱਥ ਪੀਰ ਮੁਹੰਮਦ ਤੋਂ ਜੀ। ਤੇ ਮੇਰੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਪਿੰਡ ਦੇ ਨੌਜਵਾਨ, ਜਿਹੜੇ ਕਿ ਹਮੇਸ਼ਾ ਹੀ ਪਿੰਡ ਵਿੱਚ, ਚਾਹੇ ਉਹ ਧਾਰਮਿਕ ਕੰਮ ਹੋਵੇ, ਚਾਹੇ ਉਹ ਸਮਾਜਿਕ ਕੰਮ ਹੋਵੇ, ਵੱਧ ਚੜ੍ਹ ਕੇ ਹਿੱਸਾ ਲੈਂਦੇ ਔਰ ਸੇਵਾ ਕਰਦੇ ਨੇ ਜੀ। ਅੱਜ ਇਹ ਮੇਰੇ ਕੋਲ ਸਾਰੀ ਟੀਮ ਆਈ ਸੀਗੀ ਔਰ ਇਹ ਕਹਿੰਦੇ ਜੀ ਅਸੀਂ ਬੂਟੇ ਲਾਉਣੇ ਨੇ ਪਿੰਡ 'ਚ, ਕੁਝ ਮੰਡੀ ਦੀ ਥਾਂ ਤੇ ਲਾਉਣੇ ਨੇ, ਕੋਈ ਸਾਡੇ ਸਟੇਡੀਅਮ ਹੈ ਜੀ ਉੱਥੇ ਲਾਉਣੇ ਨੇ। ਇਹਨਾਂ ਨੇ ਸਫੈਦਾ, ਪਿੱਪਲ, ਅਰਜਨ, ਸੁਖਚੈਨ ਦੇ ਬੂਟੇ ਚੁਣੇ ਨੇ ਜੀ ਇਹਨਾਂ ਨੇ। ਤੇ ਮੈਂ ਇਹ ਵੀਡੀਓ ਤਾਂ ਕਰ ਰਿਹਾ ਕਿ ਹੋਰਾਂ ਪਿੰਡਾਂ ਵਿੱਚ ਵੀ ਇਦਾਂ ਹੀ ਨੌਜਵਾਨਾਂ ਨੂੰ, ਹੋਰਾਂ ਪਿੰਡਾਂ 'ਚ ਵੀ ਇਦਾਂ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਕਿ ਵਾਤਾਵਰਨ ਨੂੰ ਜਿਹੜਾ ਕੱਲ੍ਹ ਆਪਾਂ ਅੱਜ ਇੱਕ ਵਾਤਾਵਰਨ ਦਿਵਸ ਮਨਾਇਆ ਗਿਆ ਸਾਰੇ ਥਾਂ ਤੇ, ਤੇ ਇਹ ਉਸੇ ਚੀਜ਼ ਨੂੰ ਪੜ੍ਹ ਕੇ ਤੇ ਅੱਜ ਇਹ ਮੇਰੇ ਕੋਲ ਆਏ ਸੀਗੇ। ਤੇ ਮੈਂ ਧੰਨਵਾਦ ਕਰਦਾ ਗੁਰਪ੍ਰੀਤ ਦਾ, ਰਾਜਪ੍ਰੀਤ ਤੇ ਗੁਰਪ੍ਰੀਤ ਤੇ ਇੱਕ ਗੁਰਪ੍ਰੀਤ ਹੋਰ ਹੈ, ਇੱਕ ਮੁੰਡਾ ਸਾਡਾ ਸੋਹਣਾ ਜਿਹਾ ਇਟਲੀ ਤੋਂ ਆਇਆ ਜੀ। ਠੀਕ ਹੈ ਜੀ, ਸਾਡਾ ਇਟਲੀ ਦਾ ਮੁੰਡਾ ਨਾਲ ਗੁਰਪ੍ਰੀਤ, ਗੁਰਬਖਸ਼ ਸਿੰਘ। ਤੇ ਮੈਨੂੰ ਖੁਸ਼ੀ ਹੋਈ ਕਿ ਮੇਰੇ ਪਿੰਡ ਦੇ ਨੌਜਵਾਨ ਅੱਜ ਸਾਡੀ ਆਪਦੀ ਇਹਨਾਂ ਦੀ ਹਰਿਆਵਲ ਸੱਥ ਹੈ ਜੀ, ਤੇ ਉਪਰਾਲਾ ਕਰ ਰਹੇ ਨੇ ਤੇ ਧੰਨਵਾਦ ਇਹਨਾਂ ਦਾ। ਤੇ ਇਹਨਾਂ ਨੂੰ ਕਰਿਓ ਸ਼ੇਅਰ ਕਿ ਹੋਰ ਪਿੰਡਾਂ ਵਿੱਚ ਵੀ ਸੰਦੇਸ਼ ਜਾਵੇ ਔਰ ਲੋਕ ਵੱਧ ਤੋਂ ਵੱਧ ਇਹ ਰੁੱਖ ਲਗਾ ਕੇ ਅਸੀਂ ਆਪਣਾ ਜੋ ਸਾਡੇ ਤੇ ਇੱਕ ਲੱਗਾ ਕਿ ਅਸੀਂ ਰੁੱਖ ਸਾੜਦੇ ਹੀ ਹਾਂ, ਉਹ ਕਲੰਕ ਲਾਹ ਕੇ ਵੀ ਅਸੀਂ ਰੁੱਖ ਪਾਲਦੇ ਵੀ ਹਾਂ, ਇਹ ਅਸੀਂ ਇੱਕ ਧਾਰਨਾ ਬਣਾਈਏ। ਬਹੁਤ ਧੰਨਵਾਦ ਸਾਰੇ ਮਿੱਤਰਾਂ ਦਾ, ਧੰਨਵਾਦ।